ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਨੀਲੀ ਰਾਵੀ ਆ, ਚੰਗੀਆਂ ਵੈੜਾਂ ਆ ਗਈਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ।
ਵਧੀਆ ਚਾਹੀਦਾ ਵੀਰ।
ਹਾਂ ਵੀਰੇ, ਨਾਂ ਦੱਸੀ ਆਪਣਾ।
ਨਾ ਵੀਰ ਜੀ ਮੇਰਾ ਹਰਮਨ ਜੀ, ਪਿੰਡ ਰਾਇਆ ਸਾਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆ।
ਫੋਨ ਨੰਬਰ ਜੀ?
8264142131 ਵੀਰ ਜੀ।
ਤਾਂ ਵੀਰੇ ਕਿਦਾਂ ਹਰੇਕ ਵੀਡੀਓ 'ਚ ਆਪਣੇ ਰੇਟ ਜਾਇਜ਼ ਹੁੰਦੇ ਸੀ, ਅੱਜ ਵੀ
ਛੋਟੇ ਛੋਟੇ ਮੁੱਲ ਭਾਜੀ ਪਾਉਣੇ ਆਏ ਫੇਰ ਛੋੜ ਵਾਲੇ ਪਹਿਲੇ ਫੋਨਾਂ ਦੇ ਵਾਲੇ ਨੀਲੀ ਦੀਆਂ ਲਿਆਂਦੀਆਂ ਭਾਜੀ ਝੋਟੀਆਂ, ਤਿੰਨ ਹੀ ਦੋ ਰਹਿ ਗਈਆਂ, ਇੱਕ ਵੇਖੀ ਤੁਹਾਡੇ ਆਉਣ ਤੋਂ ਪਹਿਲਾਂ ਥੋੜਾ ਜਿਹਾ ਹੀ ਫਰਕ ਪਿਆ ਵਾ।
ਉੜਦੀਆਂ ਵਾਲੇ ਹਨਾ, ਐ ਟੇਢੇ ਟੁੱਡੇ ਕੱਟ ਲੱਗੇ ਆ। ਅੱਛਾ ਜੀ, ਤਾਂ ਵੇਖੋ ਵੀਰੇ
ਹਾਂਜੀ, ਆਹ ਵੇਖੋ ਭਾਜੀ, ਪਹਿਲਾ ਸੂਆ ਝੋਟੀ ਸੂਈ ਆ।
ਮਾਨਕੀ ਅੱਖਾਂ, ਨੀਲੀ ਰਾਵੀ, ਤਾਂ ਨਿਸ਼ਾਨੀਆਂ ਚੈੱਕ ਕਰ ਲਓ ਵੀਰਿਓ।
ਹਾਂਜੀ ਹਾਂਜੀ
ਤਾਂ ਵੀਰੇ ਕਰੀਏ ਸ਼ੁਰੂ ਆ, ਪਹਿਲੇ ਨੰਬਰ ਵਾਲੀ ਦੱਸੋ ਸੂਈ ਆ?
ਵੀਰ ਜੀ, ਪਹਿਲਾ ਸੂਆ ਝੋਟੀ ਸੂਈ ਆ, ਸੂਈ ਨੂੰ 10-12 ਦਿਨਾਂ ਦੇ ਲਾਗੇ ਬੰਨੇ ਟਾਈਮ ਹੋਊ।
ਠੀਕ ਆ ਜੀ,
ਦੁੱਧ ਹੋਊ 7 ਕਿਲੋ 6 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਠੀਕ ਆ ਜੀ। 7 ਕਿਲੋ 6 ਮੰਨ ਕੇ ਲੈ ਜਾਓ।
ਹਾਂਜੀ, ਆ ਮਗਰੋਂ ਲੇਵਾ ਲੂਆ ਵਿਖਾ ਦਈਏ ਮਾੜਾ ਜਿਹਾ।
ਬੱਚਾ ਕੀ ਪਾ ਲਿਆ ਇਹਨੇ ਵੀਰ ਜੀ?
ਮੈਂ ਕਾਫੀ ਜੀ ਵੀਰ ਜੀ ਕੱਟਾ ਮਗਰੇ, ਥੱਲੋਂ ਸਫਾਈਆਂ ਸਫੂਈਆਂ ਵਿਖਾ ਦਈਏ।
ਠੀਕ ਆ ਜੀ। ਵੇਖੋ ਵੀਰੇ ਲੇਵਾ, ਥਣ ਬੜਾ ਪਿਆਰਾ ਲੱਗਿਆ।
ਬਾਕੀ ਵੀਰ ਜੀ ਸੀਲ ਸਲੱਗ ਬਹੁਤ ਜ਼ਿਆਦਾ ਝੋਟੀ, ਇੱਧਰ ਵੇਖੋ, ਏਦਾਂ ਹੀ ਭਲਾ ਬੱਚਾ ਛੱਡੋ ਭਾਵੇਂ ਨਾ ਛੱਡੋ, ਐਂ ਹੀ ਥੱਲੇ ਬਹਿ ਕੇ ਧਾਰ ਰਹੀ ਹੈ, ਐਂ ਹੀ ਮਿਲ ਪੈਂਦੀ ਆ।
ਅੱਛਾ ਜੀ,
ਵੇਖੋ
ਕਿਆ ਬਾਤ ਆ, ਨਸਲ ਆਈ
ਏਦਾਂ ਹੀ ਚੋਲੇ ਭਲਾ ਕੋ ਵੀਰ ਬੱਚਾ ਛੱਡੇ ਨਾ ਛੱਡੇ ਭਾਜੀ, ਇਹਨੂੰ ਕੋਈ ਟੈਨਸ਼ਨ ਨਹੀਂ।
ਤਾਂ ਹੀ ਤਾਂ ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਨੀਲੀ ਰਾਵੀ ਦੀ ਹਨਾ।
ਇਹ ਵੀਰ ਜੀ ਐਚ ਐਫ ਗਾਈਆਂ ਵਰਗੀ ਆ, ਇਹੋ ਪਛਾਣ ਹੈ ਵੀਰ ਜੀ ਨੀਲੀ ਦੀ। ਇੱਧਰ ਵੇਖੋ, ਐ ਹੀ ਪਸਮ ਆਉਂਦੀ ਝੋਟੀ।
ਕਿਆ ਬਾਤ ਹੈ ਜੀ, ਐ ਟੌਪ ਕਲਾਸ ਝੋਟੀ ਆ।
ਚੋਣ ਚਾਣ ਭਾਜੀ ਬਹੁਤ ਪੋਲੀ ਲੱਗੀ ਆ।
ਕਿਆ ਬਾਤ ਹੈ ਜੀ, ਮੋਟੀ ਧਾਰ, ਸੀਲ ਸਲੱਗ।
ਹਾਂਜੀ, ਹਜੇ ਪਸਮੀ ਵੀ ਨਹੀਂ ਭਾਜੀ ਝੋਟੀ, ਵੇਖ ਲਓ, ਖੋਲ ਕੇ ਵਿਖਾਈ ਵੀਰ ਜੀ।
ਖੋਲੋ ਵੀਰੇ। ਤਾਂ ਵੇਖੋ ਵੀਰੇ ਨੀਲੀ ਰਾਵੀ ਆ, ਸੀਲ ਸਲਾਗਾ, ਪਹਿਲਾ ਸੂਆ ਤੇ ਠੰਡੀ ਸੀਲ, ਮੋਟੀ ਧਾਰ,
ਚੰਗੇ ਕੱਦ ਕਾਠ ਵਾਲੀ ਵੀਰ ਜੀ ਝੋਟੀ।
ਚੰਗੀ ਸੋਹਣੀ।
ਹਾਂਜੀ,
ਕਿਆ ਬਾਤ।
ਪਿੱਠ ਪੁੜੇ ਦੀ ਵੀ ਸਾਫ ਭਾਜੀ। ਇਹ ਝੋਟੀ ਜਿਹੜਾ ਵੀ ਭਾਜੀ ਲੈ ਜਾਊਗਾ ਨਾ, ਦੋ ਸੂਏ ਪੀ ਵੀ ਲਊ ਤਾਂ ਵੀ ਝੋਟੀ ਵੱਧ ਜਾਣੀ ਅਗਲੇ ਸੂਏ।
ਹਾਂਜੀ, ਬਿੱਲ ਵਾਧੇ ਹੁੰਦੀ ਹੈ ਜੀ, ਨਵਾਂ ਪਸ਼ੂ ਆ,
ਹਾਂਜੀ, ਨਾਲੇ ਨਸਲ ਤਿਆਰ ਕਰਨੀ ਹੋਵੇ ਜਿਹੜੇ ਵੀਰ ਨੇ ਉਹਨਾਂ ਲਈ ਬਹੁਤ ਚੰਗੀ ਵੀਰ ਜੀ, ਪਿਓਰ ਨੀਲੀ ਦੀ ਏ।
ਬਹੁਤ ਚੰਗੀ ਹੈ ਨੀਲੀ ਦੀ ਹਨਾ, ਸੋਹਣੀ ਝੋਟੀ ਆ। ਵੇਖੋ ਵੀਰੇ ਉਹ ਚੰਗੀ ਝੋਟੀ ਆ ਗਈ ਆ ਵੀਰੇ ਕੋਲੇ। ਤਾਂ ਬਾਕੀ ਰੇਟ ਦੀ ਗੱਲ ਵੀਰ ਕੋਲੇ ਕਰਦੇ ਆ, ਹੈ ਵੀ ਚਾਰੂ ਆ ਵੀਰੇ,
ਰੇਟ ਆਪਾਂ ਕਰਨਾ ਵੀਰ ਜੀ ਬਿਲਕੁਲ ਜਾਇਜ਼।
ਉੜਦੀਆਂ ਵਾਲਾ ਕਰਦੇ ਹੋ ਹਨਾ।
ਹਾਂਜੀ,
ਤਾਂ ਬਾਕੀ ਵੀਰ ਜੀ ਦੁੱਧ ਦੱਧ ਤੇ ਕਰ ਜੂ ਚੰਗਾ ਵੰਡਾ ਵੰਡਾ ਖਾ ਕੇ।
ਦੁੱਧ ਵੀਰ ਜੀ ਜ਼ਿਆਦਾ ਨਹੀਂ ਆਂਦੇ, 8-9 ਕਿਲੋ ਰਮਾਨ ਨਾਲ ਇਹਨੇ ਭਰੀ ਜਾਣਾ, ਪਹਿਲਾ ਸੂਆ ਵਾ।
ਠੀਕ ਠੀਕ ਹੈ ਜੀ,
ਬਾਕੀ ਸੀਲ ਸਲੱਗ ਆ ਵੇਖੋ, ਅੱਗੋਂ ਦੀ ਬਾਇਓ ਭਾਵੇਂ ਪਿੱਛੋਂ ਦੀ ਬਾਇਓ, ਜਿਸ ਤਰ੍ਹਾਂ ਮਰਜ਼ੀ ਆਵੇ, ਐਂ ਹੀ ਧਾਰ ਦੋ ਬਸ।
ਸੀਲ ਬਹੁਤ ਆ ਵੀਰੇ। ਮੁੱਲ ਕੀ ਕਰ ਲੈਣਾ?
ਮੁੱਲ ਵੀਰ ਜੀ ਇਹਦਾ 70 ਕਰਦੇ ਜੇ।
ਹਾਂ ਨਾ
ਕਰ ਦੋ ਮਾਨ ਜਿੰਨੇ ਦੀ ਚੰਗੀ
ਨਹੀਂ, ਰੇਟ ਜਾਇਜ਼ ਆ।
ਕਰ ਦੋ ਇੱਕੋ ਵਾਰ ਕੁਲਜਿੰਦਰ ਜੀ, ਜਿੰਨੇ ਦੀ ਤੁਹਾਨੂੰ ਯਾਦ ਨਾ ਦੇ ਦਾਂਗੇ।
ਹਾਂ ਨਾ ਕਰ ਦਈਏ ਫਿਰ?
ਕਰ ਦੋ ਵੀਰ ਜੀ।
ਪੂਰੇ 65 ਦੀ ਜਾਣ ਦਿਓ।
ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਤਾ ਤੇ।
ਕੀ ਬਾਤ ਹੈ।
ਤੁਹਾਡੀ ਨਹੀਂ ਵੀਰ ਜੀ ਮੋੜ ਸਕਦੇ, ਜੋ ਤੁਸੀਂ ਕਹਿ ਦੋਗੇ।
ਬਾਕੀ ਕੋਈ ਫੋਨ ਲਾ ਲੈ ਹਨਾ।
ਹਾਂਜੀ, ਕਰ ਦਾਂਗੇ।
ਤਾਂ ਵੇਖੋ ਵੀਰੇ, ਫੋਨ ਲਾ ਲਿਓ ਵੀਰ ਨੂੰ, 65,000 ਦੀ ਹੋ ਜੂ। ਚੰਗੀ ਝੋਟੀ ਆ, ਸੀਲ ਸਲਾਗਾ ਆ। ਬੱਚਾ ਕੀ ਪਾਇਆ ਜੀ ਇਹਨੇ?
ਕੱਟਾ ਹੀ ਵੀਰ ਜੀ।
ਕੱਟਾ ਆ ਗਿਆ ਮਗਰ ਹਨਾ ਜੀ। ਤਾਂ ਵੀਰੇ ਫੋਨ ਵੀਰ ਨੂੰ ਲਾ ਲਿਓ।
ਆਹ ਵੇਖੋ ਵੀਰ ਜੀ, ਭਲਾ ਕੋਈ ਅੱਗੋਂ ਦੀ ਪਏ ਭਲਾ ਪਿੱਛੋਂ ਦੀ ਪਏ ਆਵੇ।
ਕੀ ਬਾਤ ਹੈ ਜੀ।
ਵੀਰ ਜੀ, ਪਹਿਲੇ ਫੋਨ ਤੇ ਵਿਕਣ ਵਾਲਾ ਕੰਮ ਕਰ ਦਈਏ।
ਪਹਿਲੇ ਫੋਨ ਤੇ। ਅੱਛਾ ਜੀ,
ਜਿਹੜਾ ਬਾਹਰਾ ਮਾਨਤਾਨ ਕਰਨਾ ਹੁਣੇ ਕਰ ਦਈਏ।
ਕਰ ਦੋ, ਕਰ ਦੋ ਜੀ।
ਭਾਜੀ, 62,000 ਦੀ ਝੋਟੀ ਦੇਣੀ ਆ, 200 ਰੁਪਇਆ ਛੋੜ ਹੋਊਗੀ।
ਕੀ ਬਾਤ ਹੈ ਜੀ। ਵੇਖੋ ਵੀਰੇ, ਉਹ 62,000 ਦੀ ਹੋ ਜੂ, ਸੋਹਣੀ ਝੋਟੀ ਆ,
ਇਸ ਤੋਂ ਥੱਲੇ ਤੇ ਭਾਈ ਰੱਬ ਦਾ ਨਾਂ ਆ, ਸੱਜਰ ਝੋਟੀ, ਪਹਿਲਾ ਸੂਆ, ਨਾਲੇ ਨਵੀਂ, ਦੋ ਸੂਏ ਚੀਜ਼ ਵੱਧ ਆ ਜੀ।
ਪਹਿਲਾ ਸੂਆ, ਨਵਾਂ ਪਸ਼ੂ ਆ ਵੀਰੇ। ਕੋਈ ਚਾਰ ਸੂਏ ਵੀਰਾ ਚੋਗੇ ਵੀ ਇਹਨੂੰ ਵੇਚ ਲੈਂਦਾ।
ਹਾਂਜੀ ਹਾਂਜੀ ਵੀਰ ਜੀ, 50,000 ਦੀ ਤੇ ਤੋਕੜ ਵਿਕ ਜਾਂਦੀ ਇਹੋ ਜੀ।
50 ਇਹ ਤੋਕੜਾ ਵਜਨ ਆ, ਚੰਗੀ ਝੋਟੀ ਆ।
ਹਾਂਜੀ।
ਬਾਕੀ ਇਹ ਵੀ ਨਵਾਂ ਪਸ਼ੂ ਆ ਵੀਰੇ, ਚੰਗੀ ਚੰਗੀ ਝੋਟੀ ਆ। ਠੀਕ ਆ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ।
ਦੂਜੇ ਨੰਬਰ ਤੇ ਭਾਈ ਰਾਤ ਦੀ ਮੈਂ ਸੂਈ ਆ, ਜੇਰ ਜੂਰ ਪਾਤੀ ਪ੍ਰੋਪਰ, ਆਪਾਂ ਕੱਲ ਗੱਭਣ ਲਈ ਮੈਂ ਇਹ।
ਐ ਫੁੱਟ ਫੁੱਟ ਪਛਾਣ ਬਣੀ ਆ। ਕੱਲ ਗੱਭਣ ਲਈ ਤੇ ਰਾਤ ਦੀ ਸੂਈ ਆ।
ਹਾਂਜੀ, ਤੇ ਬਾਕੀ ਹੁਣ ਪਾਸ ਹੋ ਗਿਆ ਜੀ ਇਹ।
ਵੀਰ ਜੀ, ਬੱਚਾ ਕੀ ਪਾਇਆ ਇਹਨੇ?
2-2.5 ਕਿਲੋ ਬੋਲਾ ਕੱਢ ਕੇ ਚੋ ਕੇ ਲਿਆਂਦੀ ਏ।
ਬੱਚਾ
ਫੀਮੇਲ ਕਾਫ ਕੱਟੀ ਮਗਰ, ਉਹ ਬੈਠੀ ਭਾਜੀ ਨਾੜੂ ਵੇਲਾ ਨਾਲ।
ਉਹ ਕੱਟੀ ਆ ਗਈ। ਠੀਕ ਹੈ ਜੀ।
ਹਾਂਜੀ, ਕੱਦ ਕਾਠ ਵਾਲੀ ਹੈ ਵੀਰ ਜੀ, ਚੰਗੀ
ਵੇਖੋ ਵੀਰੇ, ਮਗਰ ਵੀ ਕੱਟੀ ਆ ਗਈ ਆ। ਚੰਗੀ ਮੈਂ ਆ, ਤਾਜੀ ਸੂਈ ਆ।
ਥਣ ਭਾਂਡੇ ਦੀ ਬਹੁਤ ਸਾਫ਼ ਹੈ ਵੀਰ ਜੀ।
ਤਾਂ ਥਾਂ ਲੇਵੇ ਦੀ ਬਹੁਤ ਖੁੱਲੇ ਦੀ ਮਾਲਕ ਆ। ਦੁੱਧ ਵੀ ਜੀ ਕਿੰਨਾ ਭਰਿਆ ਇਹਨੇ?
ਹਾਂਜੀ, ਦੁੱਧ ਵੀਰ ਜੀ ਹੁਣ ਬੋਲਾ ਹੀ ਹੋਊਗਾ, ਮੰਨ ਲਓ 7-8 ਕਿਲੋ ਲਾਗੇ ਬੰਨੇ।
ਅੱਛਾ, 7-8 ਤੋਂ ਸਟਾਰਟਿੰਗ ਆ।
ਹਾਂਜੀ
ਤਾਂ ਵੇਖੋ ਵੀਰੋ, ਚੰਗੀ ਮੈਂ ਦੁੱਧ ਵਾਲੀ ਆ।
ਹਾਂਜੀ, ਆਹ ਵੇਖ ਲਓ ਵੀਰ ਜੀ, ਨਾੜੂ ਨਾਲ ਬੱਚੇ ਦਾ ਵੀਰ ਜੀ।
ਹਾਂ, ਨਾੜੂ ਨਾਲ ਕੱਟੀ ਆ ਗਈ ਹੈ ਨਾ, ਕੱਟੀ ਵੀ ਚੰਗੇ ਸੀਮਨ ਦੀ ਹੈ ਜੀ।
ਹਾਂਜੀ ਵੀਰ ਜੀ, ਕੱਟੀ ਹੈ ਵੀਰ ਜੀ ਮਗਰ। ਹਾਂਜੀ,
ਵੇਖੋ ਵੀਰੋ, ਕੀ ਬਾਤ ਹੈ ਜੀ, ਚੰਗੀ ਮੈਂ ਆ ਗਈ। ਚਵਾ ਪੋਲਾ।
ਚਵਾਰ ਆਂਦੀ ਭਾਜੀ, ਮੈਨੂੰ ਹੀ ਲੱਗਾ।
ਅੱਛਾ ਜੀ।
ਹਾਂਜੀ, ਜਿਹੜਾ ਵੀਰ ਮੈਂ ਚੋਲੂ ਨਾ ਭਾਜੀ, ਉਹ ਨਾ ਮੈਂ ਛੱਡ ਕੇ ਜਾਊਗਾ।
ਤਾਂ ਵੇਖੋ ਵੀਰੋ, ਲੇਵਾ ਵੀ ਬਹੁਤ ਹੀ ਸ਼ਾਨਦਾਰ ਆ।
ਥੱਲੇ ਦੀਆਂ ਸਫਾਈਆਂ ਸਫੂਈਆਂ ਵਿਖਾਓ ਮਾੜਾ।
ਸਫਾਈਆਂ ਤੇ ਬਹੁਤ ਆ ਲੇਵੇ ਦੀਆਂ, ਐ ਫੁੱਟ ਫੁੱਟ ਪਛਾਣ ਨੂੰ ਆਈ ਏ।
ਆਹ ਵੇਖੋ, ਪਿਛਲੇ ਸੂਏ ਭਾਈ 14 ਲੀਟਰ ਦਾ ਰਿਕਾਰਡ ਆ, ਐਤਕਾ ਕੋਈ ਜ਼ਿਆਦਾ ਨਹੀਂ, 13-14 ਕਿਲੋ ਦੁੱਧ ਰਮਾਨ ਨਾਲ ਭਰੀ।
ਅੱਛਾ ਜੀ, 13 ਅਰਮਾਨ ਨਾਲ ਭਰ ਦੂੰ ਹਨਾ।
ਹਾਂਜੀ, ਚਵਾ ਬਹੁਤ ਸੋਹਣਾ ਲੱਗਾ।
ਤਾਂ ਮਗਰ ਵੀ ਕੱਟੀ ਆ ਗਈ ਆ ਤੇ ਥਣ ਵੀ ਵੀਰੇ ਵੇਥ ਵੇਥ ਤੇ ਆ ਗਿਆ। ਤਾਂ ਚੰਗੀ ਮੈਂ ਆ, ਵੱਡੀ ਮੈਂ ਵੀਰੇ ਦੁੱਧ ਵਾਲੀ, ਕਿਉਂਕਿ ਲੇਵਾ ਤਾਂ ਹੀ ਐਡਾ ਬਣਾਇਆ ਕਿ ਇਹ ਦੁੱਧ ਭਰਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਤਾਂ ਬਾਕੀ ਦੁੱਧ ਵੀਰਾਂ ਦੇ ਪਾਈ ਦਾ। ਤਾਂ ਵੀਰੇ ਇਹਦਾ ਮੁੱਲ
ਮੁੱਲ ਵੀਰ ਜੀ ਦਾ 90 ਕਰਦੇ ਜੀ, ਦੋ ਹੀ ਛੱਡੀਏ 88 ਦੀ ਦੇ ਦਾਂਗੇ
ਮਾਨਤਨ ਦੋ ਹੋਰ ਛੱਡੋ, 86 ਦੀ। ਹਾਂ ਨਾ,
ਵੀਰ ਜੀ, ਪੂਰੇ 85 ਦੀ ਮੈਂ ਦੇਣੀ ਆ।
ਕੀ ਬਾਤ ਹੈ ਜੀ।
ਹਾਂਜੀ, ਵੱਡੀ ਮੈਂ, ਥਣ ਲੇਵੇ ਦੀ ਪੂਰੀ ਸਾਫ ਆ।
ਵੇਖੋ ਵੀਰੇ, ਰੇਟ ਚੈੱਕ ਕਰ ਲਓ ਵੀ ਤਾਂ ਪੈਪਾ ਪੂਪਾਂ ਲੱਗੀਆਂ ਦੁੱਧ ਵਾਲੀਆਂ, ਬਹੁਤ ਚੰਗੀ ਮੈਂ।
ਹਾਂਜੀ
ਤਾਂ ਹਾਂ ਨਾ 85,000 ਦੀ।
ਹਾਂਜੀ
ਤਾਂ ਵੇਖੋ ਵੀਰੇ, ਲੇਵੇ ਵਾਲੀ ਆ, ਐ ਫੁੱਟ ਫੁੱਟ ਪਛਾਣ ਨੂੰ ਜਾਂਦੇ ਲੇਵਾ ਹਨਾ, ਬਹੁਤ ਚੰਗੀ ਮੈਂ।
ਹਾਂਜੀ
ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ ਵੈੜ।
ਵੀਰ ਜੀ, ਵੈੜ ਸੂਈ ਨੂੰ 20-25 ਦਿਨ ਹੋਏ ਆ, ਮਹੀਨਾ ਮੰਨ ਲੇ ਕੋਈ ਵੀਰ, ਡੇਢ ਮੰਨ ਲੇ, ਕਿਉਂ ਵੀ ਬੱਚਾ ਨਹੀਂ ਇਹ ਹੈਗਾ ਇਹਦਾ।
20-25 ਦਿਨ। ਠੀਕ ਹੈ ਜੀ, ਠੀਕ ਹੈ। ਆ ਫਿਰ ਵੀਰੇ ਤੁਸੀਂ।
ਦੁੱਧ ਹੋਊਗਾ 12 ਲੀਟਰ ਜਿਹੜਾ ਮਿਲ ਲੈਣਾ, 11 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ।
ਹਾਂਜੀ, ਠੀਕ ਹੈ ਜੀ।
ਸੀਲ ਸਲਾ ਗਿਆ, ਥਣ ਥੁਣ ਬਹੁਤ ਸਪੈਸ਼ਲ ਲੱਗਾ ਵੈੜ ਨੂੰ।
ਗੁਲਾਬੀ ਥਣ।
ਆਹ ਵੇਖੋ। ਹਾਂਜੀ, ਬਰੀਡ ਬੜੀ ਭਾਜੀ ਵੱਛੀ।
ਤੇ ਵੀਰ ਕਿਵੇਂ ਬਰੀਡ ਬੜੀ ਹਨਾ।
ਹਾਂਜੀ,
ਆ ਵੇਖੋ, ਕਿਸੇ ਵੀਰ ਨੇ ਥੋੜੀ ਸੇਵਾ ਨਹੀਂ ਹੋਈ ਹਨਾ, ਥੋੜਾ ਪਸ਼ੂ ਨੂੰ ਨਵਾਇਆ ਧਵਾਇਆ ਤਾਂ ਵੀਰ ਵੰਡ ਖਾ ਕੇ ਦੁੱਧ ਕਰ ਜੂ।
ਦੇ ਭਾਈ ਜਾਇਜ਼ ਭਾਣਾ ਦੇਣੀ ਆਪਾਂ। ਤੇ ਵੀਰ ਜੀ ਹੁਣੇ ਆਈ, ਆਪਣੇ ਕੋਲ ਤਾਂ ਨਹੀਂ ਨਵਾਈ ਧਵਾਈ ਗਈ।
ਵੱਡੀ ਵੈੜ ਆ ਹਨਾ?
ਹਾਂਜੀ।
ਆਹੋ, ਉਹੀ ਨਾ, ਅਗਰ ਸੇਵਾ ਇਹਦੀ ਹੋਈ ਤੇ ਦੁੱਧ ਚੰਗਾ ਭਰ ਜਾਣਾ ਇਹਨੇ।
ਦੂਜਾ ਸੂਆ ਵਾ ਭਾਜੀ ਵੈੜ।
ਹੁਣ ਦੁੱਧ ਕਿੰਨਾ?
ਦੁੱਧ ਹੁਣ ਭਾਈ 12 ਉਹ 11 ਕਹਿ ਕੇ ਦੇ।
11 ਕਹਿ ਕੇ।
ਹਾਂਜੀ।
ਵੇਖੋ ਵੀਰੇ, ਵੱਡੀ ਵੈੜ ਆ, ਬਰੀਡ ਵੀ ਫੁੱਲ ਆ, ਉੱਪਰੋਂ ਵੀ ਐ ਗਾਡਰ ਵਾਂਗੂ ਜਮਾਂ ਸਿੱਧੀ ਸਾਦੀ ਆ।
ਬਾਕੀ ਹੁਣ ਇਹ ਤੁਹਾਡੇ ਸਾਹਮਣੇ ਚੋ ਚਵਾਈ ਹੋ ਗਿਆ ਜੀ ਇਹ। ਹਾਂਜੀ।
ਸੋਹਣੀ ਵੈੜ ਆ ਵੀਰ, ਕਿਆ ਬਾਤ ਆ, ਵੱਡੀ ਵੈੜ ਵੀਰਿਓ, 11 ਲੀਟਰ ਦੁੱਧ ਆ। ਹੈ ਚੋ ਚੋ ਆ ਕੇ ਵੀਰਾ ਕਿਵੇਂ ਆਂਦਾ ਆਈ ਆ। ਇਹ ਮੁੱਲ?
ਮੁੱਲ ਵੀਰ ਜੀ ਜਾਇਜ਼, ਬੱਚਾ ਹੋਵੇ ਵੱਛੀ 50 ਦੀ, ਹੁਣ 40 ਦੀ ਦੇ ਦਈਏ, 35 ਪੂਰੇ ਦੀ,
ਹਾਂਜੀ ਬਿਲਕੁਲ, ਛੋਟ ਛੱਪਾ। ਹਾਂ ਨਾ,
32,000 ਦੀ ਵੈੜ ਦੇ ਦਾਂਗੇ।
32,000 ਦੀ।
ਹਾਂਜੀ ਹਾਂਜੀ।
ਬਾਕੀ ਕੋਈ ਫੋਨ ਲਾ ਲੇ ਹਨਾ ਜੀ। ਤਾਂ ਵੀਰੇ ਫੋਨ ਲਾ ਲਿਓ, 32,000 ਦੀ ਵੈੜ ਹੋ ਜੂ, ਬਹੁਤ ਚੰਗੀ ਵੈੜ ਆ, ਇੱਕ ਨੰਬਰ।
ਚਵਾ ਭਾਜੀ ਇੱਕ ਨੰਬਰ ਵੈੜ ਲੱਗਾ ਜੀ।
ਕਿਆ ਬਾਤ ਹੈ ਜੀ, 32,000 ਦੀ ਵੀਰਿਓ।
ਹਾਂਜੀ ਹਾਂਜੀ।
ਹਾਂਜੀ, ਤੇ ਵੀਰੇ ਗਾੜੀ ਆ ਗਈ ਨੀਲੀ ਰਾਵੀ, ਟੇਢਾ ਕੱਟ ਤੇ ਮਾਨਕੀ ਅੱਖ, ਚੰਗੀ ਰਿਕਾਰਡ ਵਾਲੀ ਮੈਂਹ ਹੀ ਹਨਾ।
ਇਹ ਵੀਰ ਜੀ ਤੁਹਾਡੇ ਗਾੜੀ ਗਾੜੀ ਸੇਲ ਹੋਈ ਏ, ਸਾਰੇ 5 ਮਿੰਟ ਹੋਏ ਆ। ਵੇਖੋ ਨਾੜਾਂ ਨੂੜਾਂ ਬਹੁਤ ਚੰਗੀਆਂ ਇਹਦੇ ਵੀ ਲੇਵੇ ਦੇ। ਹਾਂਜੀ। 11-12 ਲੀਟਰ ਭਾਜੀ ਬੋਲੀ ਆ, ਪਰਸੋਂ ਦੀ ਸੂਈ ਜੀ।
ਅੱਛਾ ਜੀ,
ਹਾਂਜੀ, ਬਾਕੀ ਇਹ ਸੇਲ ਹੋ ਗਈ, ਘਰ ਰੱਖਣ ਵਾਲਾ ਵੀਰ ਆਪਣਾ ਭਰਾ ਬੋਪਾ ਦਾ ਉਹਨਾਂ ਲਈ।
ਆ ਠੀਕ ਆ ਜੀ।
ਹਾਂਜੀ ਹਾਂਜੀ।
ਇਹ ਹੈ ਦੁੱਧ ਵਾਲੀ ਹਨਾ, ਐ ਮਾਨੇ ਦੇ ਨਾੜਾ ਨੂਣਾ
ਟੇਢੇ ਕੱਟ ਵਾਲੀਆਂ ਭਾਜੀ ਬਾਰਡਰ ਏਰੀਆ ਚੋਂ ਜੋੜਾ ਕੱਢ ਕੇ ਲਿਆਂਦਾ, ਇੱਕ ਉਹ ਪਹਿਲੇ ਨੰਬਰ ਵਾਲੀ ਦੇ ਕੇ।
ਬਾਰਡਰ ਏਰੀਏ ਦਾ, ਬੜੀ ਬੜੀ ਚੰਗੀ ਮੈਂਹ ਨਿਕਲਦੀ ਦੁੱਧ ਵਾਲੀ ਇੱਧਰੋਂ ਹਨਾ ਜੀ।
ਹਾਂਜੀ, ਇੱਕੇ ਘਰੋਂ ਜੋੜਾ ਲਿਆ ਵੀਰ ਜੀ।
ਠੀਕ ਹੈ, ਤਾਂ ਨਸਲ ਆ ਵੀਰੇ। ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਕੋਲੇ ਤਿੰਨ ਪਸ਼ੂ ਨੇ, ਫੋਨ ਵੀਰ ਨੂੰ ਲਾ ਲਿਓ, ਛੋਟ ਛੱਪਾ ਹੋ ਜੂ ਜੀ। ਤਾਂ ਰੇਟ ਵੀਰ ਦਾ ਹਰੇਕ ਵੀਡੀਓ 'ਚ ਹੀ ਐਵੇਂ ਜਾਇਜ਼ ਹੁੰਦਾ ਵਾ, ਤੇ ਫੋਨ ਲਾਇਆ ਹੋਰ ਤੁਹਾਡਾ ਮਾਣ ਤਾਨ ਹੋ ਜੂ। ਤਾਂ ਇੱਕ ਤਾਜੀ ਸੂਈ ਆ ਵੀਰੇ, ਤਾਜ਼ੀਆਂ ਸੂਈਆਂ ਨੇ ਦੋ ਤੇ ਇੱਕ ਵੈੜ ਆ ਗਈ ਆ।
ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ,
ਪਿੰਡ ਰਾਇ ਸਾਂਸੀ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਫੋਨ ਨੰਬਰ।
8264142131 ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।